ਸਵੇਰੇ ਨਿੱਤ ਕੱਢਦੀ ਸੀ ਗਾਲਾਂ, ਆਥਣ ਸਵੇਰੇ ਨਿੱਤ ਕੱਢਦੀ ਸੀ ਗਾਲਾਂ, ਮੈਂ ਵੀ ਕਰ ਦਿੱਤਾ ਉਹਦਾ ਬੁਰਾ ਹਾਲ। ਸੋਹਣਿਆ ਮੈਂ ਸੱਸ ਕੁੱਟਤੀ ਲੋਹੇ ਦੀ ਫੂਕਣੀ ਨਾਲ, ਸੋਹਣਿਆ ਮੈਂ ਸੱਸ ਕੁੱਟਤੀ ਲੋਹੇ ਦੀ ਫੂਕਣੀ ਨਾਲ, ਸੋਹਣਿਆ ਮੈਂ ਸੱਸ ਕੁੱਟਤੀ। ਕੋਈ ਕੰਮ ਕਰਾਂ ਮੇਰੇ ਪਿੱਛੇ ਪਿੱਛੇ ਰਹਿੰਦੀ ਸੀ, ਸੂਈ ਹੋਈ ਕੁੱਤੀ ਵਾਂਗੂ ਭੱਜ ਭੱਜ ਪੈਂਦੀ ਸੀ। ਕੋਈ ਕੰਮ ਕਰਾਂ ਮੇਰੇ ਪਿੱਛੇ ਪਿੱਛੇ ਰਹਿੰਦੀ ਸੀ, ਸੂਈ ਹੋਈ ਕੁੱਤੀ ਵਾਂਗੂ ਭੱਜ ਭੱਜ ਪੈਂਦੀ ਸੀ। ਕਮਲੀ ਬਣਾ ਕੇ ਰੱਖੇ ਸਾਰਾ ਦਿਨ ਮੈਨੂੰ, ਕਮਲੀ ਬਣਾ ਕੇ ਰੱਖੇ ਸਾਰਾ ਦਿਨ ਮੈਨੂੰ, ਖੇਡਦੀ ਨਵੀਂ ਤੋਂ ਨਵੀਂ ਚਾਲ। ਸੋਹਣਿਆ ਮੈਂ ਸੱਸ ਕੁੱਟਤੀ ਲੋਹੇ ਦੀ ਫੂਕਣੀ ਨਾਲ, ਸੋਹਣਿਆ ਮੈਂ ਸੱਸ ਕੁੱਟਤੀ। ਝਾੜੂ ਪੋਚੇ ਵਾਲੀ ਨਾਲੋਂ ਮੇਰਾ ਬੁਰਾ ਹਾਲ ਵੇ, ਭਾਈਆਂ ਤੋਂ ਬਗੈਰ ਮੈਨੂੰ ਕੱਢਦੀ ਨਾ ਗਾਲ ਵੇ। ਝਾੜੂ ਪੋਚੇ ਵਾਲੀ ਨਾਲੋਂ ਮੇਰਾ ਬੁਰਾ ਹਾਲ ਵੇ, ਭਾਈਆਂ ਤੋਂ ਬਗੈਰ ਮੈਨੂੰ ਕੱਢਦੀ ਨਾ ਗਾਲ ਵੇ। ਝਾੜੂ ਪੋਚੇ ਵਾਲੀ ਨਾਲੋਂ ਮੇਰਾ ਬੁਰਾ ਹਾਲ ਵੇ, ਭਾਈਆਂ ਤੋਂ ਬਗੈਰ ਮੈਨੂੰ ਕੱਢਦੀ ਨਾ ਗਾਲ ਵੇ। ਦੁੱਧ ਦਾ ਗਲਾਸ ਮੇਰੇ ਹੱਥ ਵਿੱਚੋਂ ਖੋਹ ਲਿਆ, ਦੁੱਧ ਦਾ ਗਲਾਸ ਮੇਰੇ ਹੱਥ ਵਿੱਚੋਂ ਖੋਹ ਲਿਆ, ਪਰਖਦੀ ਤੱਤੀ ਠੰਡੀ ਦਾਲ। ਸੋਹਣਿਆ ਮੈਂ ਸੱਸ ਕੁੱਟਤੀ ਲੋਹੇ ਦੀ ਫੂਕਣੀ ਨਾਲ, ਸੋਹਣਿਆ ਮੈਂ ਸੱਸ ਕੁੱਟਤੀ। ਉਤਲੇ ਮਨੋਂ ਤਾਂ ਉਹ ਖੌਂ ਖੌਂ ਖੰਘਦੀ, ਸਾਰਾ ਦਿਨ ਮੇਰੀ ਜਿੰਦ ਸੂਹੀ ਉੱਤੇ ਟੰਗਦੀ। ਉਤਲੇ ਮਨੋਂ ਤਾਂ ਉਹ ਖੌਂ ਖੌਂ ਖੰਘਦੀ, ਸਾਰਾ ਦਿਨ ਮੇਰੀ ਜਿੰਦ ਸੂਹੀ ਉੱਤੇ ਟੰਗਦੀ। ਕਰਦੀ ਨਾ ਕੰਮ ਕੋਈ ਮਾਂਜਦੀ ਨਾ ਭਾਂਡਾ, ਕਰਦੀ ਨਾ ਕੰਮ ਕੋਈ ਮਾਂਜਦੀ ਨਾ ਭਾਂਡਾ, ਨਿੱਤ ਰੱਖਦੀ ਵਿਛਾ ਕੇ ਨਵਾਂ ਜਾਲ। ਸੋਹਣਿਆ ਮੈਂ ਸੱਸ ਕੁੱਟਤੀ ਲੋਹੇ ਦੀ ਫੂਕਣੀ ਨਾਲ, ਸੋਹਣਿਆ ਮੈਂ ਸੱਸ ਕੁੱਟਤੀ। ਹੁਣ ਤੱਕ ਉਸ ਦੀਆਂ ਚੱਲੀਆਂ ਬਥੇਰੀਆਂ, ਸਾਰਾ ਦਿਨ ਕਰਦੀ, ਹੁਣ ਤੱਕ ਉਸ ਦੀਆਂ ਚੱਲੀਆਂ ਬਥੇਰੀਆਂ, ਮੇਰੇ ਨਾਲ ਕਰਦੀ ਸੀ ਨਿੱਤ ਹੇਰਾ ਫੇਰੀਆਂ। ਹੁਣ ਤੱਕ ਉਸ ਦੀਆਂ ਚੱਲੀਆਂ ਬਥੇਰੀਆਂ, ਮੇਰੇ ਨਾਲ ਕਰਦੀ ਸੀ ਨਿੱਤ ਹੇਰਾ ਫੇਰੀਆਂ। ਸਾਦੀ ਹੀਰੀ ਵਾਲਾ ਲੀਲਾ ਸੁਣਦਾ ਨਾ ਮੇਰੀ, ਸਾਦੀ ਹੀਰੀ ਵਾਲਾ ਲੀਲਾ ਸੁਣਦਾ ਨਾ ਮੇਰੀ, ਦੱਬ ਘੁੱਟ ਕੇ ਲੰਘਾਏ ਕਈ ਸਾਲ। ਸੋਹਣਿਆ ਮੈਂ ਸੱਸ ਕੁੱਟਤੀ ਲੋਹੇ ਦੀ ਫੂਕਣੀ ਨਾਲ, ਸੋਹਣਿਆ ਮੈਂ ਸੱਸ ਕੁੱਟਤੀ।